ਨਮਸਕਾਰ ਜੀ, ਪਿਆਰੇ ਦਰਸ਼ਕੋ, ਸਭ ਨੂੰ ਪਤਾ ਹੈ ਕਿ ਲੁਧਿਆਣਾ ਦੇ ਵਿੱਚ ਜਿਹੜੇ ਚੋਣ ਨਤੀਜੇ ਸਵੇਰ ਤੋਂ ਜਿਹੜੇ ਗਿਣਤੀ ਜਿਹੜੀ ਲਗਾਤਾਰ ਚੱਲ ਰਹੀ ਸੀ, ਜਿਹਦੇ ਵਿੱਚ ਅਹ, ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਸੰਜੀਵ ਅਰੋੜਾ, ਜੋ ਕਿ ਇਸ ਵੇਲੇ ਜਿੱਤ ਹਾਸਲ ਕਰ ਚੁੱਕੇ ਨੇ, ਜਿਹਦੇ ਵਿੱਚ ਪੈਂਤੀ ਹਜ਼ਾਰ ਇੱਕ ਸੌ ਉਣਾਨਵੇਂ ਵੋਟਾਂ ਦੇ ਨਾਲ ਜੇਤੂ ਰਹੇ ਨੇ ਤੇ ਦੂਸਰੇ ਨੰਬਰ ਤੇ ਵੋਟ ਸਾਡੇ ਵੋਟਰ ਕਾਂਗਰਸ ਪਾਰਟੀ ਦੇ ਉਮੀਦਵਾਰ ਚੌਵੀ ਹਜ਼ਾਰ ਪੰਜ ਸੌ ਬਿਆਲੀ ਵੋਟਾਂ ਦੇ ਨਾਲ ਜਿਹੜਾ ਉਹਨਾਂ ਦਾ ਜਿਹੜਾ ਪਿੱਛੇ ਚੱਲ ਰਹੇ ਸੀਗੇ ਅਤੇ ਬੀਜੇਪੀ ਪਾਰਟੀ ਦੇ ਉਮੀਦਵਾਰ ਦੀ ਜੇ ਗੱਲ ਕਰੀਏ ਤਾਂ ਉਹ ਤੀਜੇ ਨੰਬਰ ਤੇ ਜਿਹੜੇ ਚੱਲ ਰਹੇ ਸੀਗੇ ਇਸ ਵੇਲੇ। ਤੇ ਬਿਲਕੁਲ ਅ, ਜਿੱਤ ਜਿਹੜੀ ਹਾ- ਅ, ਹੋ ਚੁੱਕੀ ਹੈ, ਢੋਲ ਢਮੱਕੇ ਸ਼ਹਿਰਾਂ ਦੇ ਵਿੱਚ ਵੱਜ ਚੁੱਕਿਆ ਹੈ। ਪੂਰੇ ਪੰਜਾਬ ਦੇ ਵਿੱਚ ਨਿਗਾਹ ਜਿਹੜੀ ਹੈ ਲੁਧਿਆਣਾ ਤੇ ਬਣੀ ਹੋਈ ਸੀਗੀ, ਜਿਸ ਨੂੰ ਦੇਖਦੇ ਹੋਏ ਰੋਪੜ ਦੇ ਵਿਧਾਇਕ ਸਾਡੇ ਦਿਨੇਸ਼ ਚੱਡਾ ਜੀ ਵੱਲੋਂ ਵੀ ਵਧਾਈ ਦਿੱਤੀ ਗਈ ਹੈ। ਤੇ ਆਓ ਪਹਿਲਾਂ ਅਮ, ਮਿਲਾਉਂਦੇ ਹਾਂ ਤੁਹਾਨੂੰ ਦਿਨੇਸ਼ ਚੱਡਾ ਜੀ ਨਾਲ।
ਪੰਜਾਬ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ ਚੱਲ ਕੇ ਅ, ਪੰਜਾਬ ਦੇ ਹਰ ਵਰਗ ਦੇ ਲਈ ਕੰਮ ਕੀਤਾ ਗਿਆ। ਸੋ ਕੋਈ ਹਾਰ ਵਾਲੀ ਗੱਲ ਨਹੀਂ ਸੀਗੀ, ਜਿੱਤ ਜਿਹੜੀ ਹੈ ਉਹ ਤੈਅ ਸੀਗੀ ਲੁਧਿਆਣਾ ਦੇ ਵਿੱਚ। ਉਹੀ ਜਿੱਤ ਦਾ ਸਬੂਤ ਔਰ ਕੰਮਾਂ ਦੇ ਉੱਪਰ ਮੋਹਰ ਲੁਧਿਆਣੇ ਦੇ ਲੋਕਾਂ ਨੇ ਲਾਈ ਹੈ। ਵਿਰੋਧੀ ਪਾਰਟੀਆਂ ਨੇ ਦੇ ਤਮਾਮ ਕੂੜ ਪ੍ਰਚਾਰ ਦੇ ਬਾਵਜੂਦ, ਹਰ ਤਰ੍ਹਾਂ ਦਾ ਜਿਹੜਾ ਹੀਲਾ ਵਸੀਲਾ ਵਿਰੋਧੀ ਪਾਰਟੀਆਂ ਵੱਲੋਂ ਵਰਤਣ ਦੇ ਬਾਵਜੂਦ ਇਹ ਜਿੱਤ ਲੁਧਿਆਣਾ ਦੇ ਵਿੱਚ ਦਰਜ ਹੋਈ ਹੈ। ਔਰ ਅੱਜ ਦੀ ਜਿੱਤ ਨੇ, ਕਿਉਂਕਿ ਵਿਰੋਧੀ ਪਾਰਟੀਆਂ ਆਪ ਹੀ ਕਹਿੰਦੀਆਂ ਸੀ ਕਿ ਇਹ ਸੈਮੀਫਾਈਨਲ ਹੈ, ਸੋ ਅੱਜ ਦੀ ਜਿੱਤ ਨੇ ਜਿਹੜਾ ਸਤਾਈ ਦਾ ਰਿਜ਼ਲਟ ਹੈ ਉਹ ਦੱਸ ਦਿੱਤਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਪੰਜਾਬ 'ਚ ਫਿਰ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਵਾਲੀ ਹੈ। ਔਰ ਸਿਰਫ ਲੁਧਿਆਣਾ ਦੇ ਵਿੱਚ ਨਹੀਂ, ਸਗੋਂ ਭਾਜਪਾ ਦੇ ਗੜ੍ਹ ਦੇ ਵਿੱਚ ਅ, ਗੁਜਰਾਤ ਦੇ ਵਿੱਚ ਵੀ ਜਿਹੜਾ ਬਾਈ ਇਲੈਕਸ਼ਨ ਹੋਇਆ, ਉੱਥੇ ਵੀ ਆਮ ਆਦਮੀ ਪਾਰਟੀ ਨੇ ਵੱਡੀ ਜਿੱਤ ਜਿਹੜੀ ਦਰਜ ਕੀਤੀ ਹੈ ਔਰ ਇਹ ਦੱਸ ਦਿੱਤਾ ਕਿ ਇਸ ਦੇਸ਼ ਦੇ ਵਿੱਚ ਇਕਲੌਤੀ ਪਾਰਟੀ ਆਮ ਆਦਮੀ ਪਾਰਟੀ ਹੈ, ਜਿਹੜੀ ਆਮ ਲੋਕਾਂ ਦੀ ਗੱਲ ਕਰਦੀ ਹੈ ਔਰ ਜਿਹੜੀ ਆਮ ਲੋਕਾਂ ਦੇ ਲਈ ਕੇਂਦਰ ਦੀ ਭਾਜਪਾ ਨਾਦਰਸ਼ਾਹ ਪਾਰਟੀ ਦੇ ਨਾਲ ਵੀ ਲੜਾਈ ਲੜ ਸਕਦੀ ਹੈ।
ਨਮਸਕਾਰ ਜੀ, ਪਿਆਰੇ ਦਰਸ਼ਕੋ, ਸਭ ਨੂੰ ਪਤਾ ਹੈ ਕਿ ਲੁਧਿਆਣਾ ਦੇ ਵਿੱਚ ਜਿਹੜੇ ਚੋਣ ਨਤੀਜੇ ਸਵੇਰ ਤੋਂ ਜਿਹੜੇ ਗਿਣਤੀ ਜਿਹੜੀ ਲਗਾਤਾਰ ਚੱਲ ਰਹੀ ਸੀ, ਜਿਹਦੇ ਵਿੱਚ ਅਹ, ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਸੰਜੀਵ ਅਰੋੜਾ, ਜੋ ਕਿ ਇਸ ਵੇਲੇ ਜਿੱਤ ਹਾਸਲ ਕਰ ਚੁੱਕੇ ਨੇ, ਜਿਹਦੇ ਵਿੱਚ ਪੈਂਤੀ ਹਜ਼ਾਰ ਇੱਕ ਸੌ ਉਣਾਨਵੇਂ ਵੋਟਾਂ ਦੇ।